ਇਹ ਉਸ ਟਰੈਕਟਰ ਦੀਆਂ ਤਸਵੀਰਾਂ ਨੇ ਜਿਸ ਦੇ ਵਿੱਚ ਰਾਜਵੀਰ ਜਵੰਦਾ ਨੂੰ ਅੰਤਿਮ ਵਿਦਾਈ ਦਿੱਤੀ ਜਾਏਗੀ। ਟਰੈਕਟਰ ਉਹਨਾਂ ਦੇ ਘਰ ਦੇ ਬਾਹਰ ਆ ਗਿਆ ਤੇ ਇਸ ਨੂੰ ਹੁਣ ਸਜਾਇਆ ਜਾਏਗਾ ਤੇ ਉਸ ਤੋਂ ਬਾਅਦ ਘਰ ਦੇ ਵਿੱਚੋਂ ਰਾਜਵੀਰ ਜਵੰਦਾ ਨੂੰ ਇਸੇ ਟਰੈਕਟਰ ਤੇ ਲਿਆਂਦਾ ਜਾਏਗਾ ਉਹਨਾਂ ਦੀ ਅੰਤਿਮ ਸੰਸਕਾਰ ਦੇ ਲਈ। ਅੰਤਿਮ ਸੰਸਕਾਰ ਉਹਨਾਂ ਦੇ ਪਿੰਡ ਦੇ ਹੀ ਸਕੂਲ ਦੇ ਵਿੱਚ ਹੋਏਗਾ ਤੇ ਸਾਰੀਆਂ ਤਿਆਰੀਆਂ ਸੰਸਕਾਰ ਦੀਆਂ ਕਰ ਲਈਆਂ ਗਈਆਂ ਨੇ। ਟਰੈਕਟਰ ਵੀ ਆ ਗਿਆ ਤੇ ਇਸੇ ਟਰੈਕਟਰ ਦੇ ਵਿੱਚ ਆਖਰੀ ਵਿਦਾਈ ਪਰਿਵਾਰ ਵੱਲੋਂ ਰਾਜਵੀਰ ਜਵੰਦਾ ਨੂੰ ਦਿੱਤੀ ਜਾਏਗੀ। ਇਹ ਤਸਵੀਰਾਂ ਉਹਨਾਂ ਦੇ ਘਰ ਦੇ ਬਾਹਰ ਆਏ ਉਸ ਟਰੈਕਟਰ ਦੀਆਂ ਨੇ। ਤਾਂ ਰਾਜਵੀਰ ਜਵੰਦਾ ਜੋ ਸੀ, ਉਹਨਾਂ ਨੂੰ ਬਾਈਕਾਂ ਦਾ, ਪੈਰਾਗਲਾਈਡਿੰਗ ਦਾ, ਗੱਡੀਆਂ ਦਾ ਬਹੁਤ ਜ਼ਿਆਦਾ ਸ਼ੌਂਕ ਸੀਗਾ ਤੇ ਸ਼ਾਇਦ ਇਸੇ ਕਰਕੇ ਹੀ ਪਰਿਵਾਰ ਵੀ ਰਾਜਵੀਰ ਨੂੰ ਇਸ ਟਰੈਕਟਰ 'ਤੇ, ਉਹਨਾਂ ਦੇ ਟਰੈਕਟਰ ਦੇ ਵਿੱਚ ਹੀ ਅੰਤਿਮ ਵਿਦਾਈ ਦੇਗਾ। ਇਹ ਤਸਵੀਰਾਂ ਉਹਨਾਂ ਦੇ ਪਿੰਡ ਵਾਲੇ ਘਰ, ਜੱਦੀ ਘਰ ਤੋਂ, ਪਿੰਡ ਪੋਨਾ ਤੋਂ ਨੇ, ਜਿੱਥੇ ਹੁਣ ਕੁਝ ਹੀ ਸਮੇਂ ਤੱਕ ਰਾਜਵੀਰ ਜਵੰਦਾ ਜੋ ਨੇ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਜਾਣਗੇ। ਅੰਤਿਮ ਸੰਸਕਾਰ ਦੀਆਂ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਤਾਂ ਇਹ ਤਸਵੀਰਾਂ ਤੁਹਾਨੂੰ ਉਹਨਾਂ ਦੇ ਘਰ ਦੇ ਬਾਹਰੋਂ ਦਿਖਾ ਰਹੇ ਹਾਂ ਇਸ ਟਰੈਕਟਰ ਦੀਆਂ, ਜਿਸ ਦੇ ਵਿੱਚ ਰਾਜਵੀਰ ਜਵੰਦਾ ਨੂੰ ਆਖਰੀ ਵਿਦਾਈ ਜੋ ਹੈ ਦਿੱਤੀ ਜਾਏਗੀ, ਦੁਨੀਆ ਤੋਂ ਰੁਖਸਤੀ ਕੀਤੀ ਜਾਏਗੀ ਰਾਜਵੀਰ ਜਵੰਦਾ ਦੀ।